ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਜੋ ਮੈਂ ਗੱਲ ਕਰਨੀ ਹੈ, ਉਹ ਸਾਡੇ ਸਮਾਜ ਦੇ ਵਿੱਚ ਜੋ ਕੁਝ ਵਾਪਰ ਰਿਹਾ ਹੈ, ਉਸ ਨੂੰ ਲੈ ਕੇ ਹੈ। ਮੈਂ ਇੱਕ ਆਰਟੀਕਲ ਲਿਖਿਆ ਸੀ ਕਈ ਸਾਲ ਪਹਿਲਾਂ ਕਿ ਮਾਂ ਦੀ ਦਖਲ ਅੰਦਾਜ਼ੀ ਕਰਦੀ ਆ ਘਰ ਦੀ ਬਰਬਾਦੀ। ਮਾਂ ਭਾਵੇਂ ਮੁੰਡੇ ਦੀ ਹੋਵੇ, ਭਾਵੇਂ ਹੋਵੇ ਕੁੜੀ ਦੀ। ਇਹ ਆਰਟੀਕਲ ਲਿਖਿਆ ਸੀ। ਇਸੇ ਨੂੰ ਅੱਜ ਇੱਕ ਜੋ ਕੱਲ੍ਹ ਘਟਨਾ ਵਾਪਰੀ ਹੈ ਛੇਹਰਟਾ ਦੇ ਵਿੱਚ, ਇੱਕ ਪਤਨੀ ਨੂੰ ਮਾਰਿਆ ਤੇ ਉਦੋਂ ਬਾਅਦ ਪਤੀ ਨੇ ਆਪ ਸੁਸਾਈਡ ਕੀਤਾ ਹੈ, ਉਸ ਦੇ ਹਵਾਲੇ ਨਾਲ ਮੈਂ ਗੱਲ ਕਰਨੀ ਹੈ। ਲੇਕਿਨ ਉਸ ਤੋਂ ਪਹਿਲਾਂ ਜੋ ਅਕਸਰ ਮੈਂ ਤੁਹਾਨੂੰ ਯਾਦ ਕਰਾ ਦਿੰਦਾ, ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਕਰ ਲਵੋ। ਪਹਿਲਾਂ ਤੁਸੀਂ ਘਟਨਾ ਸੁਣ ਲਓ। ਘਟਨਾ ਇਹ ਹੈ ਕਿ ਅੰਮ੍ਰਿਤਸਰ ਦਾ ਛੇਹਰਟਾ ਇਲਾਕਾ ਹੈ। ਛੇਹਰਟਾ ਦੇ ਵਿੱਚ ਇੱਕ ਕਰਤਾਰ ਨਗਰ ਹੈ ਤੇ ਉੱਥੇ ਗਲੀ ਨੰਬਰ 7, ਉੱਥੇ ਕਿਰਾਏ ਦੇ ਮਕਾਨ ਦੇ ਵਿੱਚ ਪਤੀ ਤੇ ਪਤਨੀ ਰਹਿੰਦੇ ਨੇ। ਪਤਨੀ ਜਿਹੜੀ ਆਰਤੀ, 40 ਸਾਲ ਦੀ ਉਮਰ ਹੈ, ਸਰਕਾਰੀ ਟੀਚਰ ਹੈ ਤੇ ਪਤੀ ਮਨੀਸ਼ ਅਰੋੜਾ, ਇਹ ਪ੍ਰਾਈਵੇਟ ਨੌਕਰੀ ਕਰਦਾ ਹੈ। ਇਹ ਦੋਨੇ ਰਹਿੰਦੇ ਨੇ ਔਰ ਇਹਨਾਂ ਦੋਨਾਂ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਅਕਸਰ ਝਗੜਾ ਰਹਿਣ ਲੱਗ ਪਿਆ ਸੀ। ਲੋਕ ਵੀ ਦੱਸਦੇ ਨੇ ਤੇ ਬਾਅਦ ਚ ਵੀ ਪਤਾ ਲੱਗਿਆ ਔਰ ਸੁਸਾਈਡ ਨੋਟ ਤੋਂ ਵੀ ਪਤਾ ਲੱਗਿਆ। ਇੱਕ ਦਿਨ ਇਹਨਾਂ ਦੇ ਝਗੜਾ ਹੋਇਆ। ਜਿਸ ਦਿਨ ਜ਼ਿਆਦਾ ਝਗੜਾ ਹੋਇਆ, ਉਸ ਤੋਂ ਇੱਕ ਦਿਨ ਪਹਿਲਾਂ ਜਿਹੜੀ ਆਰਤੀ ਸੀ, ਉਸ ਦੀ ਭੈਣ ਅਨੁਬਾਲਾ ਉਸ ਨੂੰ ਮਿਲਣ ਵੀ ਆਈ ਸੀ। ਅਨੁਬਾਲਾ ਨੇ ਇਹ ਗੱਲ ਖੁਦ ਦੱਸੀ। ਤੋ ਜਦੋਂ ਇਹਨਾਂ ਦੋਨਾਂ ਦੇ ਵਿੱਚ ਆਪਸ 'ਚ ਲੜਾਈ ਹੋਈ ਤਾਂ ਮਾਰਪੀਟ ਵੀ ਹੋਈ। ਇੱਕ ਪੇਪਰ ਬਰਾਮਦ ਹੋਇਆ ਜਿਹਨੂੰ ਸੁਸਾਈਡ ਨੋਟ ਕਹਿੰਦੇ ਨੇ, ਇੱਕ ਚਾਕੂ ਵੀ ਉੱਥੋਂ ਮਿਲਿਆ। ਪਤਨੀ ਦੇ ਜ਼ਖਮ ਨੇ, ਪਤੀ ਨੂੰ ਕੁੱਟਮਾਰ ਕੀਤੀ, ਚਾਕੂ ਨਾਲ ਮਾਰਿਆ, ਤਾਂ ਪੋਸਟਮਾਰਟਮ ਤੋਂ ਪਤਾ ਲੱਗੂ, ਲੇਕਿਨ ਪਤਨੀ ਦੀ ਮੌਤ ਹੋਈ। ਉਸ ਤੋਂ ਬਾਅਦ ਮਨੀਸ਼ ਨੇ ਫਾਹਾ ਲੈ ਲਿਆ ਔਰ ਉਹਨੇ ਖੁਦਕੁਸ਼ੀ ਕਰ ਲਈ। ਦੋਨਾਂ ਦੀ ਜਿਹੜੀ ਹੈ ਮੌਤ ਹੋ ਗਈ। ਅੰਦਰੋਂ ਲੌਕ ਲੱਗਿਆ ਹੋਇਆ ਸੀ ਤੇ ਜਦੋਂ ਨਹੀਂ ਉੱਠੇ, ਆਰਤੀ ਕਹਿੰਦੀ ਮੈਂ ਜਿਹੜੀ ਮਨੀਸ਼, ਅਨੁਬਾਲਾ ਆਰਤੀ ਦੀ ਭੈਣ, ਉਹ ਕਹਿੰਦੀ ਕਿ ਮੈਂ ਜਦੋਂ ਨਹੀਂ ਇਹਨਾਂ ਨੇ ਫੋਨ ਚੱਕਿਆ, ਮੈਂ ਆਈ, ਫਿਰ ਗੁਆਂਢੀਆਂ ਨੂੰ ਲੈ ਕੇ ਅਸੀਂ ਉੱਪਰ ਦੀ ਕੰਧ ਉੱਤੋਂ ਦੀ ਆ ਕੇ ਟੱਪ ਕੇ ਅੰਦਰ ਆ ਕੇ ਦੇਖਿਆ, ਦੋਨੇ ਮਰੇ ਪਏ ਸੀ। ਇਸ ਕਿਸਮ ਦੀ ਕਹਾਣੀ ਉੱਥੇ ਹੋਈ ਹੈ। ਤੇ ਪੇਪਰ ਤੇ ਵੀ ਸੁਸਾਈਡ ਨੋਟ ਦੇ ਵਿੱਚ ਮਨੀਸ਼ ਨੇ ਆਪਣੀ ਸੱਸ ਉਮਾ ਦਾ ਜ਼ਿਕਰ ਕੀਤਾ ਹੈ ਤੇ ਦੂਜੇ ਪਾਸੇ ਆਪਣੀ ਸਾਲੀ ਜਿਹੜਾ ਹੈ ਅਨੂ ਬਾਲਾ ਦਾ ਵੀ ਇਹ ਜ਼ਿੰਮੇਵਾਰ ਨੇ। ਉਹਨੇ ਅਲਮਾਰੀ ਤੇ ਵੀ ਲਿਖਿਆ ਹੈ, ਪੰਜਾਬੀ 'ਚ ਲਿਖਿਆ ਹੈ ਕਿ ਸਾਡੀ ਮੌਤ ਲਈ ਅਨੂ ਬਾਲਾ ਜ਼ਿੰਮੇਵਾਰ ਹੈ। ਪੁਲਿਸ ਨੇ ਅਨੂ ਬਾਲਾ ਨੂੰ ਫੜ ਲਿਆ। ਅਨੂ ਬਾਲਾ ਮਨੀਸ਼ ਦੀ ਸਾਲੀ, ਉਸ ਨੂੰ ਜਿਹੜਾ ਹੈ ਕਿਉਂਕਿ ਸੁਸਾਈਡ 'ਚ ਉਹਦਾ ਦੋ ਵਾਰੀ ਨੋਟ ਆਇਆ ਹੈ ਤੇ ਇਸ ਕਰਕੇ ਉਹਦਾ ਨਾਮ ਆਉਣ ਕਰਕੇ ਉਸ ਨੂੰ ਫੜ ਲਿਆ ਗਿਆ। ਇਹ ਤਾਂ ਹੈ ਕਹਾਣੀ, ਲੇਕਿਨ ਉਹਦੇ 'ਚ ਇੱਕ ਗੱਲ ਇਹ ਵੀ ਹੈ ਕਿ ਇਹ ਦੋਨਾਂ ਦੀ ਲੜਾਈ ਦਾ ਇੱਕ ਕਾਰਨ ਇਹ ਸੀ ਕਿ ਅਨੂ ਬਾਲਾ ਤੇ ਉਹਦੀ ਮਾਂ, ਜਿਹੜੀ ਮਨੀਸ਼ ਦੀ ਸੱਸ ਤੇ ਉਹਦੀ ਸਾਲੀ, ਦੋਨੇ ਕਾਫੀ ਜ਼ਿਆਦਾ ਦਖਲਅੰਦਾਜ਼ੀ ਕਰ ਰਹੇ ਸੀ ਇਹਨਾਂ ਦੇ ਘਰ ਦੇ ਵਿੱਚ। ਆਰਤੀ ਜਿਹੜੀ ਹੈ ਉਸ ਨੂੰ ਉਹ ਲਗਾਤਾਰ ਮਿਲਦੇ ਸੀ, ਫੋਨ ਕਰਦੇ ਸੀ ਤੇ ਉਦੋਂ ਬਾਅਦ ਮਨੀਸ਼ ਨਾਲ ਝਗੜਾ ਰਹਿੰਦਾ ਸੀ। ਇਸ ਗੱਲੋਂ ਮਨੀਸ਼ ਬਹੁਤ ਦੁਖੀ ਸੀ। ਉਹ ਨਹੀਂ ਚਾਹੁੰਦਾ ਸੀ ਕਿ ਆਰਤੀ, ਉਹਦੀ ਪਤਨੀ, ਆਪਣੀ ਭੈਣ ਤੇ ਆਪਣੀ ਸੱਸ ਨਾਲ ਇੰਨਾ ਜ਼ਿਆਦਾ ਸੰਪਰਕ ਰੱਖੇ। ਇਹ ਤਾਂ ਘਟਨਾ ਵਾਪਰੀ ਹੈ, ਲੇਕਿਨ ਮੈਂ ਜਿਹੜੀ ਗੱਲ ਦੱਸਣੀ ਚਾਹੁੰਦਾ, ਇਹ ਕੋਈ ਘਟਨਾ ਨਹੀਂ। ਬਹੁਤ ਸਾਰੀਆਂ ਘਟਨਾਵਾਂ ਸਾਡੇ ਸਮਾਜ ਦੇ ਵਿੱਚ ਅਜਿਹੀਆਂ ਹਰ ਰੋਜ਼ ਵਾਪਰਦੀਆਂ ਨੇ। ਬਹੁਤ ਵਾਰ ਜਿਹੜੀ ਕੁੜੀ ਦੀ ਮਾਂ ਹੁੰਦੀ ਹੈ, ਜਦੋਂ ਬੱਚੇ ਦਾ ਵਿਆਹ ਹੋ ਗਿਆ, ਉਸ ਤੋਂ ਬਾਅਦ ਤੁਸੀਂ ਨਿਗਾਹ ਰੱਖ ਸਕਦੇ ਹੋ ਕਿ ਕੁੜੀ ਠੀਕ ਹੈ ਜਾਂ ਨਹੀਂ। ਲੇਕਿਨ ਅੱਜ ਕੱਲ੍ਹ ਮੋਬਾਈਲ ਸਸਤੇ ਨੇ, ਦਿਨ ਰਾਤ ਮੋਬਾਈਲ ਕਰਨਾ, ਆਪਣੀ ਕੁੜੀ ਨੂੰ ਗਾਈਡ ਕਰਨਾ, ਦੱਸਣਾ ਕਿ ਉਸ ਨੂੰ ਪੈਰ ਥੱਲੇ ਰੱਖੋ, ਸੱਸ ਦੇ ਬਾਰੇ 'ਚ ਗੱਲ ਕਰਨੀ, ਪੁੱਛਣਾ, ਫਿਰ ਗਾਈਡ ਕਰਨਾ ਕਿ ਸੱਸ ਨਾਲ ਕੀ ਕਰਨਾ ਹੈ, ਕਿਵੇਂ ਬਿਹੇਵ ਕਰਨਾ ਹੈ। ਇਸ ਕਿਸਮ ਦੀ ਦਖਲਅੰਦਾਜ਼ੀ, ਜੇ ਜ਼ਿਆਦਾ ਕੰਮ ਕਰ ਲਿਆ ਤਾਂ ਕਹਿ ਤੂੰ ਦੱਸ ਦੇਣਾ ਵੀ ਤੂੰ ਜਾ ਕੇ ਪੈ ਜਾ, ਤੂੰ ਕਹਿ ਮੇਰਾ ਸਿਰ ਦੁਖਦਾ ਹੈ, ਮੇਰੀ ਤਬੀਅਤ ਠੀਕ ਨਹੀਂ, ਕੰਮ ਛੱਡ। ਜੇ ਜ਼ਿਆਦਾ ਕੋਈ ਅਮੀਰ ਘਰ ਦੀ ਕੁੜੀ ਆ, ਉਹਨੂੰ ਕਹਿੰਦੇ ਵੀ ਤੂੰ ਛੱਡ ਕੇ ਘਰ ਆ ਜਾ। ਇਸ ਤਰ੍ਹਾਂ ਘਰ ਟੁੱਟਦੇ ਦੇਖੇ ਨੇ। ਇਕੱਲਾ ਇਹੀ ਨਹੀਂ, ਦੋਨੇ ਪਾਸੇ ਹੈ। ਬਹੁਤ ਵਾਰ ਮੌਮ ਬੁਆਏ ਹੁੰਦੇ ਨੇ ਜਿਹੜੇ ਮਾਂ ਦੇ ਜ਼ਿਆਦਾ ਲਾਡਲੇ ਪੁੱਤ ਹੁੰਦੇ ਨੇ, ਉੱਥੇ ਮਾਂ ਮੁੰਡੇ ਦੀ ਵੀ ਦਖਲਅੰਦਾਜ਼ੀ ਕਰਦੀ ਹੈ, ਉਹ ਵੀ ਉਹ ਜਿਹੜੀ ਹੈ ਆਪਣੀ ਬਹੂ ਨੂੰ ਤੰਗ ਕਰਦੀਆਂ ਨੇ। ਤੇ ਕਈ ਵਾਰੀ ਸੱਚਮੁੱਚ ਵੀ, ਵੈਸੇ ਕਈ ਵਾਰੀ ਤਾਂ ਜਾਣਬੁੱਝ ਕੇ ਕਿਹਾ ਜਾਂਦਾ ਹੈ, ਕਈ ਵਾਰੀ ਸੱਚਮੁੱਚ ਵੀ ਲੈਣ ਦੇਣ ਦਾ ਚੱਕਰ ਵੀ ਹੁੰਦਾ ਹੈ, ਡੌਰੀ ਦਾ ਵੀ ਚੱਕਰ ਹੁੰਦਾ ਹੈ। ਤੇ ਬਹੁਤ ਵਾਰ ਡੌਰੀ ਜਿਹੜੀ ਹੈ ਉਹਦਾ ਕਾਨੂੰਨ ਦਾ ਨਜਾਇਜ਼ ਫਾਇਦਾ ਵੀ ਉਠਾਇਆ ਜਾਂਦਾ ਹੈ। ਇਹ ਵੀ ਕਿਹਾ ਜਾਂਦਾ ਕਿ ਇਸ ਨੂੰ ਮੈਂ ਸਿੱਧੇ ਕਰ ਦੂੰ, ਤੁਹਾਡੇ ਤੇ ਇਹ ਇਲਜ਼ਾਮ ਲਾ ਦੂੰ। ਗੱਲ ਜਦੋਂ ਵੀ ਹੁੰਦੀ ਹੈ, ਚਾਹੇ ਮੁੰਡੇ ਦੇ ਪੇਰੈਂਟਸ ਹੋਣ, ਚਾਹੇ ਕੁੜੀ ਦੇ ਪੇਰੈਂਟਸ ਹੋਣ, ਜਦੋਂ ਹੱਦੋਂ ਵੱਧ ਦਖਲ ਦਿੰਦੇ ਨੇ ਤੇ ਫਿਰ ਘਰ ਦੇ ਵਿੱਚ ਰਹਿੰਦੀ ਹੈ ਲੜਾਈ।
ਇਹ ਲੜਾਈ ਕੋਈ ਨਵੀਂ ਨਹੀਂ, ਬਹੁਤ ਵਾਰ ਮੈਂ ਇਹ ਕੇਸ ਦੇਖੇ ਨੇ। ਇੱਕ ਕੇਸ ਤਾਂ ਇੱਕ ਲਵ ਮੈਰਿਜ ਤੋਂ ਬਾਅਦ ਮੈਂ ਆਪ ਦੇਖਿਆ ਵੀ, ਉਹਦੀ ਕੋਸ਼ਿਸ਼ ਵੀ ਕੀਤੀ ਕਿ ਨਿਪਟ ਜੇ। ਕੇਸ ਕਾਲਜ ਦੇ ਪ੍ਰੋਫੈਸਰ ਦਾ ਸੀ, ਅਸਿਸਟੈਂਟ ਪ੍ਰੋਫੈਸਰ ਕਾਲਜ ਦਾ, ਉਹ ਵੀ ਇੰਗਲਿਸ਼ ਦਾ, ਤੇ ਜਿਹੜੀ ਕੁੜੀ ਨੇ ਵਿਆਹ ਕਰਾਇਆ ਉਹਦੀ ਜਿਹੜੀ ਹੈ ਉਹ ਸਟੂਡੈਂਟ ਸੀ ਔਰ ਅਮੀਰ ਘਰ ਦੀ ਸੀ। ਮੁੰਡਾ ਇੰਨਾ ਅਮੀਰ ਭਾਵੇਂ ਨਹੀਂ ਸੀ, ਪਰ ਕਿਉਂਕਿ ਲਿਟਰੇਚਰ ਪੜ੍ਹਦਾ ਸੀ, ਕਵਿਤਾ ਲਿਖਦਾ ਸੀ, ਕੁੜੀ ਜਿਹੜੀ ਹੈ ਉਹਦੇ ਵੱਲ ਖਿੱਚੀ ਗਈ, ਵਿਆਹ ਹੋ ਗਿਆ। ਘਰ ਦੇ ਕੁੜੀ ਦੇ ਮੰਨਦੇ ਨਹੀਂ ਸੀ, ਪਰ ਫਿਰ ਵੀ ਵਿਆਹ ਕਰਤਾ। ਲੇਕਿਨ ਉਸ ਤੋਂ ਬਾਅਦ ਕੁੜੀ ਦੀ ਮਾਂ ਜਿੰਨਾ ਲਗਾਤਾਰ ਉਹਨੂੰ ਤੰਗ ਕਰਦੀ ਸੀ ਤੇ ਉਹਦੀ ਸੱਸ ਦੇ ਮਾਮਲੇ ਦੇ ਵਿੱਚ ਕਿ ਫੋਨ ਕਰਦੀ, ਉਹ ਕਹਿੰਦੀ ਕੀ ਕਰਦੀ ਹੈ ਜੀ? ਕਹਿੰਦੀ ਮੇਰੀ ਭੈਣ, ਉਹਦੀ ਨਨਾਣ ਜਦੋਂ ਆਈ ਹੋਈ ਹੈ ਤੇ ਕਹਿੰਦੀ ਤੂੰ ਰੋਟੀਆਂ ਬਣਾਉਣ ਲਈ ਰੱਖੀ ਹੋਈ ਹੈ, ਤੂੰ ਆ ਜਾ। ਤੇ ਉਹਨੂੰ ਆਪਣੇ ਘਰ ਬੁਲਾ ਲਿਆ। ਤੇ ਉਸ ਤੋਂ ਬਾਅਦ ਜਿਸ ਤਰੀਕੇ ਨਾਲ ਮਹੀਨੇ 2 ਮਹੀਨੇ ਤੋਂ ਮੁੰਡੇ ਨੇ ਕੋਸ਼ਿਸ਼ ਕੀਤੀ ਕਿ ਵੀ ਮੈਂ ਉਸ ਨੂੰ ਵਾਪਸ ਬੁਲਾ ਲਾਂ, ਜਦੋਂ ਨਹੀਂ ਆਈ ਤੇ ਉਸ ਤੋਂ ਬਾਅਦ ਜਿਸ ਕਿਸਮ ਦੀਆਂ ਗੱਲਾਂ ਉੱਥੇ ਹੋਈਆਂ ਜਾਂ ਕੋਈ ਹੋਰ ਉਸ ਨੂੰ ਸ਼ੱਕ ਪਿਆ ਕੁੜੀ ਨੂੰ ਕਿ ਹੋਰ ਔਰਤ ਉਹਦੇ ਘਰ 'ਚ ਆ ਕੇ ਜਿਹੜੀ ਉਹਦੀ ਸੱਸ ਦੀ ਸੇਵਾ ਕਰਨ ਲੱਗੀ ਹੈ, ਫਿਰ ਉਹ ਭੱਜੀ ਆਈ, ਬੜਾ ਕੁਛ ਸਾਹਮਣੇ ਆਇਆ। ਮੇਰਾ ਨੁਕਤਾ ਇਹ ਹੈ ਕਿ ਜੇ ਸੱਚਮੁੱਚ ਹੀ ਤੁਸੀਂ ਮੁੰਡੇ ਕੁੜੀ ਦਾ ਵਿਆਹ ਕੀਤਾ, ਉਹਨੂੰ ਥੋੜ੍ਹਾ ਜਿਹਾ ਆਜ਼ਾਦਾਨਾ, ਉਹਨੂੰ ਇੰਡੀਪੈਂਡੈਂਟ ਤੌਰ ਤੇ ਤੁਸੀਂ ਉਹਨੂੰ ਜਿਉਣ ਦਿਓ, ਉਹਦੀ ਮਦਦ ਕਰੋ, ਉਹਨੂੰ ਸਹਿਯੋਗ ਦਿਓ, ਉਹਨੂੰ ਗਾਈਡ ਕਰੋ। ਲੇਕਿਨ ਉਹਦੇ ਵਿੱਚ ਉਹਦੇ ਘਰ ਦੇ ਵਿੱਚ ਦਖਲਅੰਦਾਜ਼ੀ, ਉਹਦੇ ਕੰਮ 'ਚ ਦਖਲਅੰਦਾਜ਼ੀ, ਉਹਦੇ ਪੇਰੈਂਟਸ, ਮੁੰਡੇ ਦੇ ਪੇਰੈਂਟਸ ਜਾਂ ਕੁੜੀ ਦੇ ਪੇਰੈਂਟਸ ਦੇ ਬਾਰੇ 'ਚ ਜਿਹੜਾ ਹੈ ਗਾਈਡ ਕਰਨਾ, ਉਕਸਾਉਣਾ, ਲੜਾਉਣਾ, ਇਹ ਸਾਰੀਆਂ ਗੱਲਾਂ ਜਿਹੜੀਆਂ ਠੀਕ ਨਹੀਂ। ਇਹ ਕੇਸ ਜਿਹੜਾ ਹੈ ਉਹ ਵੀ ਇਸੇ ਤਰ੍ਹਾਂ ਦਾ ਹੈ। ਜਿਹੜੀ ਅਨੂ ਬਾਲਾ ਜਿਹੜੀ ਉਹ ਜ਼ਿਆਦਾ ਦਖਲ ਦਿੰਦੀ ਸੀ ਤੇ ਇਸ ਕਰਕੇ ਉਹ ਜਿਹੜਾ ਮਨੀਸ਼ ਹੈ ਕਹਿੰਦਾ ਸੀ ਕਿ ਤੂੰ ਜ਼ਿਆਦਾ ਇਹਦੇ ਨਾਲ ਗੱਲ ਨਾ ਕਰ। ਤੇ ਹੁਣ ਇਸੇ ਗੱਲ ਕਰਕੇ ਉਹਨਾਂ ਦੋਨਾਂ ਦੀ ਲੜਾਈ ਹੋਈ ਸੀ। ਨੁਕਤਾ ਇਹ ਹੈ, ਇਹ ਕੋਈ ਜਿਹੜੀ ਗੱਲ, ਇਹ ਛੇਹਰਟਾ ਦਾ ਤਾਂ ਇੱਕ ਹਵਾਲਾ ਹੈ, ਲੇਕਿਨ ਸਮਝਣ ਵਾਲੀ ਗੱਲ ਇਹ ਹੈ ਕਿ ਬੱਚਿਆਂ ਦੇ ਜਿਹੜਾ ਹੈ ਨਜਾਇਜ਼ ਅਨਨਸੈਸਰੀ ਜਿਹੜਾ ਦਖਲ ਹੈ, ਜ਼ਿਆਦਾ ਦਖਲਅੰਦਾਜ਼ੀ ਜਿਹੜੀ ਹੈ ਉਹ ਉਹਨਾਂ ਦੇ ਪਰਿਵਾਰਕ ਜ਼ਿੰਦਗੀ ਨੂੰ, ਜਿਹੜਾ ਨਵੇਂ ਨਵੇਂ ਖਾਸ ਤੌਰ ਤੇ ਵਿਆਹ ਕਰਾਇਆ ਹੁੰਦਾ ਹੈ, ਉਹਨੂੰ ਖਰਾਬ ਕਰਦੀ ਹੈ। ਇਹ ਤੇ ਖਿਆਲ ਰੱਖਣ ਦੀ ਲੋੜ ਹੁੰਦੀ ਹੈ ਤੇ ਮੇਰਾ ਖਿਆਲ ਹੈ ਕਿ ਇਸ ਨੁਕਤੇ ਤੋਂ ਕਾਫੀ ਕੁਝ ਸਿੱਖਿਆ ਜਾ ਸਕਦਾ ਹੈ ਕਿ ਅਸੀਂ ਬੱਚਿਆਂ ਨੂੰ ਉਹਨਾਂ ਦੀ ਨਿਗਾਹ ਰੱਖੀਏ, ਗਾਈਡ ਕਰੀਏ, ਉਹਨਾਂ ਦੇ ਦੁੱਖ ਸੁੱਖ 'ਚ ਖੜੀਏ, ਪਰ ਇਹ ਵੀ ਨਾ ਹੋਵੇ ਕਿ ਹਰ ਕਦਮ ਤੇ ਉਹਨਾਂ ਦੇ ਵਿੱਚ ਦਖਲ ਦਈਏ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।